ਬਾਲਾ ਪ੍ਰੀਤਮ ਜੀ ਖੜੇ ਹੋਏ, ਨਜ਼ਰ ਆਕਾਸ਼ਾਂ ਵਿੱਚ ਗੱਡੀ ਤੇ ਸ਼ਿਵਦੱਤ ਦੀ ਧੁਨੀ ਵਿੱਚ ਮਹਾ ਧੁਨੀ ਰਲਾਈ, ਤੂੰ ਹੀ, ਤੂੰ ਹੀ, ਤੂੰ ਹੀ, ਤੂੰ ਹੀ, ਤੂੰ ਹੀ, ਤੂੰ ਹੀ। ਐਸਾ ਰੰਗ ਬੱਝਾ ਕਿ ਸਾਰੇ ਆਕਾਸ਼ ਮੰਡਲ ਵਿੱਚ ਤੂੰ ਹੀ ਤੂੰ ਹੀ ਦੀ ਧੁਨ ਗੂੰਜਣ ਲੱਗੀ। ਇੱਕ ਅਕਾਲ ਦੀ ਉਪਾਸਨਾ ਦਾ ਨਕਸ਼ਾ ਇਸ ਤਰ੍ਹਾਂ ਜੰਮ ਗਿਆ, ਕਮਰਾ ਸੀ ਕਿ ਸੱਚੀ ਅਲੂਹੀਅਤ ਦਾ ਮੰਡਲ ਹੋ ਗਿਆ। ਇਸ ਆਰਾਧਨਾ ਦੇ ਮਗਰੋਂ ਬਾਲਾ ਪ੍ਰੀਤਮ ਜੀ ਆਪਣੇ ਬਾਲ ਸੁਭਾਅ ਵਿੱਚ ਆ ਗਏ। ਮਾਂ, ਭੁੱਖ ਲੱਗੀ ਹੈ, ਕੁਛ ਖਾਣ ਨੂੰ ਦੇ। ਮਨਿਆਣੀ ਨੇ ਆਦਮੀ ਭਜਾਇਆ ਤੇ ਬਾਜ਼ਾਰੋਂ ਤਾਜੀ ਮਠਿਆਈ ਲਿਆ। ਪਰ ਚੋਜੀ ਪਿਆਰੇ ਬੋਲੇ, ਨਾ, ਤਲੇ ਹੋਏ ਛੋਲੇ ਤੇ ਦੁੱਧ ਦੀ ਪੂਰੀ ਅਸਾਂ ਖਾਣੀ ਹੈ। ਹਾਂ, ਅੰਦਰ ਪਏ ਛੋਲੇ ਤੇ ਪੂਰੀ ਖਾਸਾਂ। ਸੱਚਮੁੱਚ ਇਹ ਦੋਵੇਂ ਪਦਾਰਥ ਅੰਦਰ ਹੁਣੇ ਤਿਆਰ ਕਰਕੇ ਰਸੋਈਣ ਨੇ ਰੱਖੇ ਸੀ। ਰਾਣੀ ਧਾਈ ਦੇ ਕੇ ਭੱਜੇ, ਜੋ ਹੱਥ ਆਇਆ ਭਰ ਕੇ ਲਿਆ ਕੇ ਅੱਗੇ ਧਰ ਦਿੱਤਾ। ਚੋਜੀ ਜੀ ਨੇ ਕੁਝ ਸ਼ਿਵਦੱਤ ਨੂੰ ਦਿੱਤੇ, ਫਿਰ ਆਪਣੇ ਸਾਥੀਆਂ ਨੂੰ ਵੰਡ ਦਿੱਤੇ ਸਾਰੇ। ਸ਼ਿਵਦੱਤ ਨੂੰ ਵੀ ਦਿੱਤੇ, ਰਾਜਾ ਫਤਿਹ ਚੰਦ ਨੂੰ, ਰਾਣੀ ਨੂੰ, ਜੋ ਜੋ ਵੀ ਸਾਹਮਣੇ ਆਇਆ ਸਭ ਨੂੰ ਵੰਡੀ ਗਏ। ਵਿਹੜੇ ਵਿੱਚ ਭੱਜ ਗਏ। 2 ਘੰਟੇ ਖੂਬ ਖਿੱਦੋ ਖੁੰਡੀ ਖੇਡੀ। ਖੇਡਦੇ ਖੇਡਦੇ ਸਵੇਰ ਦੀ ਸੋਹਣਿਆਂ ਮੋਤੀਆਂ ਵਾਂਗ ਚਮਕਦੀ ਤਰੇਲ ਵਾਂਗੂ ਖਿਸਕੰਤ ਹੋ ਗਏ। ਇਹ ਪਾਟਲੀ ਪੁੱਤਰ ਹੈ। ਜੀ ਹਾਂ, ਪੁਰਾਤਨ ਪਾਟਲੀ ਪੁੱਤਰ। ਜਦੋਂ ਯੂਨਾਨੀਆਂ ਦਾ ਇੱਥੇ ਆਉਣਾ ਜਾਣਾ ਸੀ ਤੇ ਉਹ ਇਸ ਨੂੰ ਪਾਲੀ ਥੋਥਰਾ ਕਹਿੰਦੇ ਸਨ। ਤੇ ਫਿਰ ਪਟਨਾ, ਤੇ ਹੁਣ ਪਟਨਾ ਹੀ ਹੈ। ਕਿੱਡੇ ਭਾਗਾਂ ਵਾਲਾ ਹੈ ਪਟਨਾ। ਇਸ ਪਟਨੇ ਵਿੱਚ ਇੱਕ ਸੁੰਦਰ ਘਰ ਹੈ। ਜਗਤ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸੁਪਤਨੀ ਸਾਡੀ ਮਾਤਾ ਗੁਜਰੀ ਜੀ ਅੰਦਰ ਬੈਠੇ ਸੁਖਮਨੀ ਸਾਹਿਬ ਜੀ ਦਾ ਪਾਠ ਕਰ ਰਹੇ ਕਿ ਮਾਮਾ ਕਿਰਪਾਲ ਚੰਦ ਆਇਆ, ਗਹਿਣੇ, ਕੱਪੜੇ, ਰੁਪਈਏ, ਰੇਸ਼ਮ, ਮਠਿਆਈਆਂ ਅੱਗੇ ਧਰ ਕੇ ਕਹਿਣ ਲੱਗਾ, ਲਓ ਬੇਬੇ ਜੀ। ਬੇਬੇ ਜੀ ਨੇ ਪੁੱਛਿਆ, ਕਿੱਥੋਂ ਲਿਆਏ ਹੋ? ਬੇਬੇ, ਸਾਹਿਬਜ਼ਾਦੇ ਜੀ ਅੱਜ ਫਤਿਹ ਚੰਦ ਰਾਜਾ ਦੇ ਘਰ ਜਾ ਖੇਡੇ ਸਨ। ਉਹ ਆਤਮ ਰੰਗ ਰਮਾਇਆ ਉਹਨਾਂ ਨੇ ਉੱਥੇ ਕਿ ਜਿਵੇਂ ਸੱਚਖੰਡ ਬਣਾ ਦਿੱਤਾ ਹੋਵੇ। ਰਾਜੇ ਫਤਿਹ ਚੰਦ ਦੀ ਧਰਮ ਪਤਨੀ ਮੈਣਿਆਣੀ ਨੂੰ ਅੱਜ ਉਹਨਾਂ ਮਾਂ ਕਹਿ ਕੇ ਬੁਲਾਇਆ।
ਮਾਨੋ ਉਹਨਾਂ ਨੂੰ ਤਾਰ ਆਏ ਹਨ। ਬੇਬੇ ਜੀ, ਕਦੇ ਸਾਥੋਂ ਭੁੱਲ ਨਾ ਹੋਵੇ, ਇਹ ਬਾਲਕਾ ਨਹੀਂ ਹੈ, ਆਪ ਹੈ ਕਰਤਾਰ। ਖੇਡਾਂ ਵੱਲ ਤੱਕ ਕੇ ਨਹੀਂ ਭੁੱਲਣਾ, ਚੋਜਾਂ ਵੱਲ ਨਹੀਂ ਜਾਣਾ, ਇਹ ਤਾਂ ਇਹਨਾਂ ਦੀ ਮੌਜ ਹੈ। ਆਤਮ ਹਲਾਰਾ ਇਤਨਾ ਹੈ ਸਮਾ ਜਾਂਦਾ। ਬੇਬੇ ਜੀ ਬੋਲੇ, ਵੀਰ ਜੀਓ, ਇਸੇ ਕਰਕੇ ਮੈਂ ਕਦੇ ਕੁਛ ਨਹੀਂ ਕਿਹਾ, ਚਾਹੇ ਜੋ ਮਰਜ਼ੀ ਕਰ। ਜੇ ਇਹਨਾਂ ਗੁਲੇਲਾਂ ਮਾਰ ਕੇ ਘੜੇ ਭੰਨੇ ਤਾਂ ਮੈਂ ਗਾਗਰਾਂ ਲੈ ਦਿੱਤੀਆਂ, ਜੇ ਇਹਨਾਂ ਤੀਰ ਮਾਰ ਕੇ ਵਿੰਨੀਆਂ ਤਾਂ ਅੱਜ ਸਵੇਰੇ ਖੂਹ ਨੂੰ ਸਰਾਪ ਦੇ ਦਿੱਤਾ ਕਿ ਜਾ ਤੂੰ ਖਾਰਾ ਹੋ ਜਾ, ਨਾ ਕੋਈ ਪਾਣੀ ਲੈਣ ਆਵੇ, ਨਾ ਕਿਸੇ ਦੀ ਗਾਗਰ ਟੁੱਟੇ, ਨਾ ਕਿਸੇ ਦਾ ਘੜਾ ਟੁੱਟੇ। ਪਰ ਲਾਲ ਜੀ ਨੂੰ ਕੁਛ ਨਹੀਂ ਕਹਿਣਾ। ਮਾਮਾ ਕਿਰਪਾਲ ਚੰਦ ਜੀ ਬੋਲੇ, ਬੇਬੇ ਜੀ ਚੰਗਾ ਸਿਆਣੇ ਹੋ, ਜਿਨ੍ਹਾਂ ਦੇ ਘੜੇ ਭੱਜੇ ਉਹਨਾਂ ਦੇ ਮੰਦ ਕਰਮ ਭੱਜੇ, ਜਿਨ੍ਹਾਂ ਦੀਆਂ ਗਾਗਰਾਂ ਛਿੱਜੀਆਂ ਉਹਨਾਂ ਦੇ ਪਾਪ ਛਿੱਜੇ। ਜਿਸ ਜਿਸ ਨਾਲ ਪਿਆਰ ਕਰਨ, ਜਿਸ ਜਿਸ ਨਾਲ ਅੱਖੜਖਾਨੀ ਕਰਨ, ਉਹ ਭਾਗਾਂ ਵਾਲਾ ਹੈ। ਉਸ ਉਸ ਨੂੰ ਇਹਨਾਂ ਤਾਰਨਾ ਹੈ। ਇਹਨਾਂ ਦਾ ਕੋਈ ਚੋਜ ਮਤਲਬ ਤੋਂ ਖਾਲੀ ਨਹੀਂ ਹੈ। ਭਲਾ ਵੇਖੋ ਹਾਂ, ਰਾਜਾ ਸ਼ਿਵਦੱਤ ਭਾਰੀ ਪੰਡਤ, ਤੇਜਸਵੀ ਚੇਲਿਆਂ ਵਾਲਾ, ਰਾਜ ਵਾਲਾ, ਇਸ ਤਰ੍ਹਾਂ ਇਹਨਾਂ ਦਾ ਭਗਤ ਹੋਇਆ ਹੈ ਕਿ ਈਸ਼ਵਰ ਭਾਵਨਾ ਧਾਰਦਾ ਹੈ, ਜਾਨ ਮੰਗਣ ਤਾਂ ਹਾਜ਼ਰ ਕਰਦਾ ਹੈ। ਉਸ ਦੇ ਕਰਮ ਧਰਮ ਸਾਰੇ ਇਹਨਾਂ ਦੇ ਧਿਆਨ ਵਿੱਚ ਆ ਸਮਾਪਤ ਹੋਏ ਹਨ। ਖਬਰੇ ਕੀ ਕੀਤਾ ਸੂ? ਉਹ ਸਾਖਿਆਤ ਜਾਗਦੀ ਜੋਤ ਸਮਝਦਾ ਹੈ। ਜਗਤ ਸੇਠ, ਹਾਂ ਉਹੀ ਰਲਾ ਸੇਠ, ਮਾਧੋ ਸੇਠ, ਹੋਰ ਕਿਤਨਿਆਂ ਦੇ ਘਰ ਇਹਨਾਂ ਦੇ ਟੁਰੇ ਜਾਂਦੇ ਮਖੌਲ ਭਰੇ ਵਾਕਾਂ ਤੋਂ ਪੁੱਤਰ ਹੋਏ ਹਨ, ਕਿਤਨੇ ਰੋਗੀ ਰਾਜੀ ਹੋਏ ਹਨ। ਕੱਲ ਇੱਕ ਕੋਹੜੀ ਨੂੰ ਘਾਟ ਤੋਂ ਧੱਕਾ ਦੇ ਕੇ ਗੰਗਾ ਵਿੱਚ ਜਾ ਮਾਰਿਆ, ਨਿਕਲਿਆ ਤਾਂ ਨਾ ਮਨ ਰੋਇਆ। ਜੇ ਅਜਬਤਾਂ ਵੱਲ ਤੱਕੋ ਤਾਂ ਸਾਖਿਆਤ, ਜੇ ਘਾਟਾਂ ਪਰ ਪਾਣੀ ਉਛਾਲਦੇ ਐ, ਖਿੱਦੋ ਖੇਡਦੇ ਐ, ਗਾਗਰਾਂ ਵਹਿੰਦੇ ਐ, ਖੇਡਾਂ ਕਰਕੇ ਤੱਕੋ ਤਾਂ ਅਚਰਜ ਆਉਂਦਾ ਹੈ। ਬੇਬੇ ਜੀ ਅਰਦਾਸ ਕਰੋ। ਇਹਨਾਂ ਨੂੰ ਧਮ ਧਮ ਕਰਦੀ ਆਵਾਜ਼ ਆਈ। ਤੀਰ ਕਮਾਨ ਤਾਣੀ ਅੱਗੇ ਅੱਗੇ ਕਦਮ ਰੱਖਦੇ ਲਾਲ ਜੀ ਆ ਰਹੇ ਹਨ। ਮਗਰ 100 ਮੁੰਡਾ ਇੱਕ ਕਦਮ ਸਫ ਬੰਨ ਕੇ ਇਹਨਾਂ ਦੇ ਹੁਕਮ ਦੇ ਵਾਕਾਂ ਅਨੁਸਾਰ ਕਦਮ ਪੱਟਦਾ, ਕਦਮ ਬਦਲਦਾ ਆ ਰਿਹਾ ਹੈ। ਮਾਨੋ ਸੈਨਾਪਤੀ ਜੀ ਦੀ ਫੌਜ ਨੂੰ ਕਵੈਦ ਕਰਾਉਂਦੇ ਆ ਰਹੇ ਹਨ। ਆਉਂਦੇ ਹੀ ਬੋਲੇ, ਜੀਓ ਲਿਆਓ ਮਿਠਾਈ, ਰੋਟੀ ਫੌਜਾਂ ਨੂੰ ਖਵਾਈਏ। ਮਾਂ ਨੇ ਉੱਠ ਕੇ ਗਲ ਨਾਲ ਲਾਇਆ, ਮੱਥਾ ਚੁੰਮਿਆ, ਪਿਆਰ ਦਿੱਤਾ ਤੇ ਕਿਹਾ, ਲਾਲ ਜੀ ਲੰਗਰ ਤਿਆਰ ਹੈ, ਅੱਜ ਬੜਾ ਚਿਰ ਲਾਇਆ। ਸਾਹਿਬਜ਼ਾਦੇ ਜੀ ਬੋਲੇ, ਮਾਤਾ ਜੀਓ ਅੱਜ ਇੱਕ ਹੋਰ ਮਾਂ ਬਣਾਈ ਹੈ।
ਮਾਂ ਬੋਲੀ, ਦੋ ਮਾਵਾਂ ਦੇ ਇੱਕ ਪੁੱਤਰ ਕੀਕੂ ਬਣੋਗੇ? ਸਾਹਿਬ ਜੀ ਬੋਲੇ, ਕੀਕੂ ਤੁਹਾਨੂੰ ਨਹੀਂ ਪਤਾ? ਜੀਕੂ ਦੋ ਅੱਖਾਂ ਵਿੱਚ ਇੱਕ ਨਜ਼ਰ ਹੁੰਦੀ ਹੈ। ਮਾਤਾ ਜੀ ਨੇ ਬੜੇ ਧਿਆਨ ਨਾਲ ਵੇਖਿਆ, ਫਿਰ ਪੁੱਛਿਆ, ਪਰ ਤੁਸੀਂ ਇੱਕ ਦੋਹਾਂ ਦੀ ਗੋਦ ਕੀਕੂ ਖੇਲੋਗੇ? ਸਾਹਿਬਜ਼ਾਦੇ ਜੀ ਬੋਲੇ, ਜੀਕੂ ਦੋ ਸਰੋਵਰਾਂ ਵਿੱਚ ਇੱਕੋ ਚੰਦ ਇੱਕੋ ਸਮੇਂ ਖੇਡਦਾ ਹੈ। ਮਾਤਾ ਜੀ ਨਿਰੁੱਤਰ ਹੋ ਗਏ, ਪਰ ਫਿਰ ਲਾਡ ਨਾਲ ਬੋਲੇ, ਤੇ ਦੋ ਮਾਵਾਂ ਨੂੰ ਕੀਕੂ ਤਾਰੋਗੇ? ਸਾਹਿਬਜ਼ਾਦਾ ਜੀ ਬੋਲੇ, ਨਾਮ ਪੁੱਤ ਸਭ ਮਾਵਾਂ ਦੀ ਗੋਦ ਖੇਲੇਗਾ, ਗੁਰਬਾਣੀ ਧੀ ਸਭ ਮਾਵਾਂ ਦੀ ਗੋਦੀ ਖੇਲੇਗੀ, ਸਭ ਸਪੁੱਤੇ ਹੋ ਕੇ ਤਰਨਗੇ। ਨਾਮ ਪੁੱਤ ਨਾ ਮਰੇਗਾ, ਨਾ ਗੋਦ ਸਖਣੀ ਕਰੇਗਾ, ਨਾਲ ਰਹੇਗਾ ਤੇ ਆਪ ਤਾਰੇਗਾ। ਮਾਂ ਕੋਈ ਵੱਧ ਘੱਟ ਵੀ? ਸਾਹਿਬਜ਼ਾਦੇ ਬੋਲੇ, ਹੱਬ ਸਮਾਣੀ ਜੋਤ ਜੀਓ, ਜਲ ਘਟਾਊ ਚੰਦਰਮਾ। ਹੁਣ ਰੋਟੀ ਛੇਤੀ ਦਿਓ ਨਾ, ਭੁੱਖ ਲੱਗੀ ਹੈ। ਬਸ ਪੰਗਤ ਲੱਗ ਗਈ, ਲਾਂਗਰੀ ਪ੍ਰਸ਼ਾਦ ਲੈ ਆਏ। 100 ਹੀ ਮੁੰਡੇ ਨੂੰ ਚੋਜੀ ਜੀ ਆਪ ਛਕਾਉਂਦੇ ਤੇ ਖੁਸ਼ ਹੁੰਦੇ ਹਨ। ਫਿਰ ਸਾਰਿਆਂ ਨੂੰ ਵਿਦਾ ਕੀਤਾ। ਜਦ ਸਭ ਚਲੇ ਗਏ ਤਾਂ ਮਾਂ ਪੁੱਤਰ ਇਕੱਠੇ ਹੋ ਕੇ ਬੈਠੇ। ਮਾਤਾ ਜੀ ਨੇ ਲਾਡ ਨਾਲ ਗੋਦੀ ਵਿੱਚ ਬਿਠਾ ਲਿਆ। ਬੜੇ ਕੋਮਲ ਬਚਨਾਂ ਨਾਲ ਕਹਿਣ ਲੱਗੇ, ਲਾਲ ਜੀ, ਕਿਸੇ ਦੀ ਨਜ਼ਰ ਨਾ ਲੱਗ ਜਾਏ, ਤੁਸੀਂ ਬੜੇ ਦੰਦ ਕਥਾ ਵਿੱਚ ਆਉਂਦੇ ਜੇ। ਛੋਟਾ ਜਿਹਾ ਸਰੀਰ ਦਾ ਪਰ ਆਤਮਿਕ ਆਨੰਦ ਵਿੱਚ ਪਰਮਾਤਮਾ ਦਾ ਸਰੂਪ ਜੋਤੀ। ਸਾਹਿਬਜ਼ਾਦੇ ਜੀ ਬੋਲੇ, ਹਾਲੇ ਤਾਂ ਲੋਕਾਂ ਨੂੰ ਮੇਰੀ ਨਜ਼ਰ ਪਈ ਲੱਗਦੀ ਏ, ਜਿਸ ਨੂੰ ਲੱਗਦੀ ਪਈ ਲੱਗੇ। ਗੁਰੂ ਨਾਨਕ ਸਿਮਰਦਾ ਹੈ, ਜਿਸ ਨੂੰ ਨਜ਼ਰ ਲੱਗਦੀ ਹੈ ਉਹ ਤਰ ਜਾਂਦਾ ਹੈ। ਗੁਰੂ ਨਾਨਕ ਦਿਆਂ ਪਰ ਕੌਣ ਬਲੀ ਹੈ? ਬਾਬੇ ਦੇ ਸਭ ਤੋਂ ਉੱਚੇ ਸੁੱਚੇ ਹਨ। ਮਾਤਾ ਜੀ ਬੋਲੇ, ਤੁਰਕ ਦਾ ਰਾਜ ਹੈ, ਕੋਈ ਖੁਣਸ ਨਾ ਕਰੇ। ਸਾਹਿਬਜ਼ਾਦੇ ਜੀ ਬੋਲੇ, ਤੁਰਕ ਰਾਜ ਜ਼ੁਲਮ ਦਾ ਹੈ, ਜ਼ੁਲਮ ਮੇਟ ਦਿਆਂਗੇ। ਮਾਤਾ ਜੀ ਬੋਲੇ, ਕੀ ਕੋ? ਸਾਹਿਬਜ਼ਾਦੇ ਜੀ ਬੋਲੇ, ਤਲਵਾਰ ਨਾਲ, ਸੀਸ ਨਾਲ। ਮਾਤਾ ਤੜਪ ਗਈ, ਮਾਂ ਹੈ ਨਾ, ਅੰਦਰੋਂ ਡਰ ਗਈ, ਸਹਿਮ ਗਈ ਤੇ ਚੁੱਪ ਕਰ ਗਈ। ਸੋਚਿਆ ਇਹ ਅਜ਼ਮਤ ਵਾਲਾ ਘਰ ਹੈ, ਬੇਪਰਵਾਹੀ ਦਾ ਦਰ ਹੈ, ਖਬਰੇ ਜੇ ਮੂੰਹੋਂ ਕੱਢਿਆ ਨੇ, ਇਹਦਾ ਕੀ ਭਾਵ ਹੈ? ਇਹ ਤਾਂ ਜੋ ਕਹਿਣਗੇ ਉਹ ਪੱਥਰ ਤੇ ਲੀਕ ਹੋ ਜਾਏਗੀ। ਤਦ ਮਾਤਾ ਨੇ ਗੱਲ ਭੁਲਾਈ ਤੇ ਪੁੱਛਿਆ, ਲਾਲ ਜੀ, ਮੈਣਿਆਣੀ ਤੇ ਮੈਣੀ ਜੀ ਨੂੰ ਵਰ ਦਿੱਤਾ?
ਸਾਹਿਬਜ਼ਾਦੇ ਜੀ ਬੋਲੇ, ਦੋਵੇਂ ਨਿਸ਼ਕਾਮ ਭਗਤ ਹੋ ਗਏ। ਗੁਰੂ ਨਾਨਕ ਦਾ ਘਰ ਕਾਮਨਾ ਵਾਲੇ ਨੂੰ ਇੱਛਾ ਪੂਰਨਤਾ ਦਿੰਦਾ ਹੈ, ਪਰ ਨਿਸ਼ਕਾਮ ਭਗਤਾਂ ਨੂੰ ਆਪਣੇ ਵਿੱਚ ਵਾਸਾ ਦਿੰਦਾ ਹੈ। ਸੋ ਉਹਨਾਂ ਨੂੰ ਅਪਣਾ ਲਿਆ ਹੈ। ਹਾਂ, ਗੁਰੂ ਕੇ ਸਰੂਪ ਵਿੱਚ ਵਾਸਾ ਦਿੱਤਾ ਹੈ। ਇਸ ਵੇਲੇ ਸੰਝ ਹੋ ਗਈ ਸੀ, ਥੋੜੇ ਥੋੜੇ ਤਾਰੇ ਚੜ੍ਹ ਪਏ ਨੇ। ਸਾਹਿਬਜ਼ਾਦੇ ਇਹ ਕਹਿੰਦੇ ਅਚਾਨਕ ਉਛਲੇ, ਪਲੰਘ ਤੋਂ ਛਾਲ ਮਾਰੀ, ਐਸੀ ਛੂਟ ਕੀਤੀ ਕਿ ਜਾਂਦੇ ਨਹੀਂ ਦਿਸੇ। ਇੱਕ ਬ੍ਰਹਮਚਾਰੀ ਸਵਯੰ ਪਾਕੀ ਦੇ ਘਰ ਜਾ ਖਲੋਤੇ। ਮੌਨ ਭਇਓ ਕਰ ਪਾਤੀ ਰਹਿਓ ਕਹਿੰਦੇ ਔਰ ਉਸ ਦਾ ਕਲੇਜਾ ਪ੍ਰੇਮ ਨਾਲ ਚੀਰ ਕੇ ਭੱਜ ਕੇ ਮੈਣੀ ਦੇ ਘਰ ਜਾ ਵੜੇ। ਇਸ ਤਰ੍ਹਾਂ ਇਲਾਹੀ ਜੋਤ ਆਪਣੇ ਬਾਲਕ ਸਰੀਰ ਵਿੱਚ ਪ੍ਰੇਮ, ਉਪਕਾਰ ਤੇ ਨੇਕੀ ਦੀ ਚੋਜ ਕਰਦੀ ਸੀ। ਮੈਣੀ ਜੀ ਦੀ ਆਤਮਾ ਦਸ਼ਾ ਹੁਣ ਬੜੀ ਅਰੂੜ ਹੋ ਗਈ। ਆਪ ਜੀ ਨੂੰ ਵੀ ਉਹ ਪਿਆਰ ਪਿਆ ਕਿ ਹਰ ਰੋਜ਼ ਲੌਢੇ ਪਹਿਰ ਉਹਨਾਂ ਦੇ ਘਰੇ ਚਲੇ ਜਾਣਾ, ਵਿਹੜੇ ਵਿੱਚ ਖੇਲਣਾ, ਘਰ ਵਿਚਲੇ ਬਾਗ ਵਿੱਚ ਜਾ ਕੇ ਚੋਜ ਕਰਨੇ, ਕਦੀ ਬੂਟੇ ਪੁੱਟਣੇ ਤੇ ਫਿਰ ਲਾਉਣੇ, ਕਲਮਾਂ ਕਰਨੀਆਂ ਲਾਉਣੀਆਂ। ਸ਼੍ਰੀ ਜੀ ਦੇ ਹੱਥਾਂ ਦਾ ਲਾਇਆ ਇੱਕ ਕਰੌਂਦੇ ਦਾ ਬੂਟਾ ਅੱਜ ਤੱਕ ਉਸ ਬਾਗ ਵਿੱਚ ਹੈ, ਜੋ 12 ਹੀ ਮਹੀਨੇ ਫਲਦਾ ਰਹਿੰਦਾ ਹੈ। ਕਹਿੰਦੇ ਨੇ ਕਿ ਹੋਰ ਕਿਤੇ 12 ਮਾਸੀ ਕਰੌਂਦਾ ਦੇਖਣ ਵਿੱਚ ਨਹੀਂ ਆਇਆ। ਸੰਝ ਤੱਕ ਤਾਂ ਖੇਲਦੇ, ਫਿਰ ਤਲੇ ਹੋਏ ਛੋਲੇ ਤੇ ਪੂਰੀ ਰੋਜ਼ ਇਹਨਾਂ ਦੇ ਘਰ ਛਕਦੇ, ਜੋ ਰੋਜ਼ ਇਹਨਾਂ ਦੇ ਘਰ ਬਾਲਾ ਪ੍ਰੀਤਮ ਜੀ ਵਾਸਤੇ ਵਿਸ਼ੇਸ਼ ਤੌਰ ਤੇ ਤਿਆਰ ਰਹਿੰਦੇ ਸਨ। ਆਪਣੇ ਸਾਥੀ ਸਖਿਆਂ ਨੂੰ ਇਹੋ ਪ੍ਰਸ਼ਾਦ ਦਿੰਦੇ। ਉਹਨਾਂ ਨੂੰ ਵਿਦਾ ਕਰਕੇ ਸਾਰੇ ਦਿਨ ਦੇ ਖਿਲਾੜੀ ਪ੍ਰੀਤਮ ਮੈਣਿਆਣੀ ਤੇ ਮੈਣੀ ਜੀ ਦੇ ਪਾਸ ਜਾ ਬੈਠਦੇ। ਉਸ ਵੇਲੇ ਅਚਰਜ ਆਤਮਰਸ ਐਸਾ ਛਾਉਂਦਾ ਕਿ ਸ਼ਿਵਦੱਤ ਵੀ ਅਕਸਰ ਉੱਥੇ ਆ ਜਾਂਦਾ। ਚਾਰ ਘੜੀ ਰਾਤ ਬੀਤ ਗਈ। ਤਦ ਕਦੇ ਚੁੱਪ ਬੈਠੇ ਰਹਿੰਦੇ, ਕਦੇ ਜਦ ਉਚਰਦੇ ਤਾਂ ਉਹ ਵਾਕ ਕਰਦੇ ਕਿ ਸਭ ਦੀ ਸਮਾਧੀ ਹੋ ਜਾਂਦੀ। ਕਦੇ ਅੱਖਾਂ ਮੀਟ ਕੇ ਬੈਠਦੇ, ਪਰ ਨਾਲ ਹੀ ਸਭਨਾਂ ਦੇ ਆਨੰਦ ਮਨ ਵਿੱਚ ਵਸ ਜਾਂਦਾ ਤੇ ਉਹ ਆਨੰਦ ਵਿੱਚ ਲੀਨ ਹੋ ਜਾਂਦੇ। ਕਦੇ ਕਿਸੇ ਦਿਨ ਐਸਾ ਤੇਜ ਤੇ ਚਮਤਕਾਰ ਦਾ ਰੂਪ ਲੈ ਕੇ ਬੈਠਦੇ ਕਿ ਤੇਜ ਝੱਲਿਆ ਨਾ ਜਾਂਦਾ। ਉਹ ਜਲਾਲ ਦਾ ਮੀਂਹ ਵਸਦਾ ਕਿ ਤ੍ਰੈ ਪ੍ਰੇਮੀ ਇੱਕ ਤਰ੍ਹਾਂ ਦੇ ਦੈਵੀ ਭੈ ਨਾਲ ਭਰ ਕੇ ਆਤਮ ਰਸ ਵਿੱਚ ਜੁੜ ਜਾਂਦੇ। ਕਦੇ ਐਸੀ ਮੋਹਣੀ ਮੂਰਤ ਬਣਾਉਂਦੇ ਤੇ ਇਸ ਤਰ੍ਹਾਂ ਦੀਆਂ ਰਸ ਭਰੀਆਂ ਕਣਖੀਆਂ ਨਾਲ ਤੱਕਦੇ ਕਿ ਉਹਨਾਂ ਦੇ ਨੂਰੀ ਚਿਹਰੇ ਦਾ ਜਮਾਲ ਸਭ ਨੂੰ ਮੋਹਿਤ ਕਰਕੇ ਮੂਰਛਿਤ ਕਰ ਜਾਂਦਾ। ਕਦੇ ਗੁਰਬਾਣੀ ਪੜ੍ਹਦੇ, ਕਦੇ ਗੁਰੂ ਸ਼ਬਦ ਗਾਉਂਦੇ। ਗਾਉਂਦੇ ਕੀ, ਜੋ ਉੱਡਦੇ ਪੰਛੀ ਲੰਘਦੇ ਤਾਂ ਮਸਤ ਹੋ ਕੇ ਡਿੱਗ ਪੈਂਦੇ, ਜਿੱਥੇ ਬੈਠੇ ਬੈਠ ਜਾਂਦੇ। ਇਸ ਤਰ੍ਹਾਂ ਉਸ ਘਰ ਵਿੱਚ ਉਹ ਰਸ ਛਾਵੇ, ਉਹ ਰੰਗ ਬੱਝੇ ਕਿ ਜਿਸ ਦਾ ਕਹਿਣਾ ਕਠਨ ਹੈ। ਇਸ ਤਰ੍ਹਾਂ ਦਾ ਸਤਸੰਗ ਮੰਡਲ ਬਣਿਆ ਕਿ ਮਹਿਮਾ ਕਹੀ ਨਾ ਜਾਵੇ। ਉਧਰ ਮਾਤਾ ਜੀ ਉਡੀਕਾਂ ਵਿੱਚ ਉਧਰ ਪਿਆ ਕਰਨ।
ਮਾਮਾ ਜੀ ਤੇ ਕਦੇ ਹੋਰ ਇਤਵਾਰੀ ਘਰ ਦੇ ਆਦਮੀ ਜਾਂ ਸੰਬੰਧੀ ਲੈਣ ਆਇਆ ਕਰਨ, ਤਦ ਕਿਤੇ ਘਰ ਜਾਇਆ ਕਰਨ। ਘਰ ਵਿੱਚ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਸੰਝ ਨੂੰ ਸੋਦਰ ਰਹਿਰਾਸ ਦਾ ਦਰਬਾਰ ਲੱਗਿਆ ਕਰਦਾ ਸੀ। ਜਦ ਤੱਕ ਸਾਹਿਬਜ਼ਾਦੇ ਦਾ ਦੀਵਾਨ ਵਿੱਚ ਨਾ ਆਉਣਾ, ਪਾਠ ਕੀਕੂੰ ਹੋਵੇ? ਸੋ ਦੀਵਾਨ ਲੱਗ ਜਾਇਆ ਕਰੇ ਤੇ ਉਡੀਕ ਵੀ ਹੋਇਆ ਕਰੇ। ਅਕਸਰ ਚਾਰ ਘੜੀ ਰਾਤ ਗਈ ਪਰ ਆਪ ਆਇਆ ਕਰਨ ਤਾਂ ਮੈਣੀ ਤੇ ਪੰਡਤ ਜੀ ਨਾਲ ਆਇਆ ਕਰਨ, ਤਦ ਰਹਿਰਾਸ ਦਾ ਪਾਠ ਹੋਇਆ ਕਰੇ, ਮਗਰੋਂ ਪ੍ਰਸਾਦ ਵਰਤੀਵੇ। ਇਹਨਾਂ ਦਿਨਾਂ ਦੇ ਵਿੱਚ ਪ੍ਰਵਾਹ ਦਾ ਇਹ ਅਸਰ ਪਿਆ ਕਿ ਹੁਣ ਤੱਕ ਸ੍ਰੀ ਪਟਨਾ ਸਾਹਿਬ ਦੇ ਗੁਰਦੁਆਰੇ ਵਿੱਚ ਰਹਿਰਾਸ ਦਾ ਪਾਠ ਚਾਰ ਘੜੀ ਰਾਤ ਹੁੰਦੀ ਤੇ ਹੁੰਦਾ ਹੈ। ਆਪ ਦੇ ਬਾਲਪੁਣੇ ਦੇ ਚੋਜਾਂ ਦਾ ਘਰ ਘਰ ਚਰਚਾ ਸੀ। ਘਰ ਘਰ ਕੋਈ ਨਾ ਕੋਈ ਸੁੱਖ ਜਾਂ ਵਰਦਾਨ ਪਹੁੰਚਦਾ ਸੀ। ਸੰਝ ਸਵੇਰੇ ਦੀ ਦੀਵਾਨ ਸਾਹਿਬਜ਼ਾਦੇ ਜੀ ਦੀਆਂ ਇਹਨਾਂ ਮਿਹਰਾਂ ਕਰਕੇ, ਪ੍ਰੇਮੀਆਂ ਦੇ ਬਹੁਤ ਕਰਕੇ ਭਰ ਭਰ ਭਰਦੇ। ਬਾਲਕ ਵਰੇਸ ਵਿੱਚ ਹੀ ਪਟਨੇ ਪੁਰੀ ਦੇ ਪ੍ਰੀਤਮ ਹੋ ਗਏ। ਸ਼ਿਵਦਾ ਦੇ ਡੂੰਘੇ ਪ੍ਰੇਮ ਔਰ ਬਾਲਾ ਪ੍ਰੀਤਮ ਕਰਕੇ, ਯਾਦ ਤੇ ਜ਼ਿਕਰ ਕਰਨ ਕਰਕੇ ਅਕਸਰ ਥਾਈਂ ਥਾਈਂ ਬਾਲਾ ਪ੍ਰੀਤਮ ਹੀ ਮਸ਼ਹੂਰ ਹੋ ਗਏ। ਭਾਵੇਂ ਆਪ ਦੀਆਂ ਖੇਲਾਂ ਤੇ ਕੌਤਕਾਂ ਤੋਂ ਕਈ ਲੋਕਾਂ ਨੂੰ ਕੁਛ ਚੱਕਰ ਲੱਗਦੇ, ਭੁਲੇਖੇ ਪੈਂਦੇ, ਪਰ ਐਸਾ ਕੋਈ ਨਹੀਂ ਸੀ ਜਿਸ ਨਾਲ ਆਪਨੇ ਕੋਈ ਚੋਜ ਅੱਖੜ ਖਾਂਦ ਨਾ ਕੀਤੀ ਹੋਵੇ ਤੇ ਫਿਰ ਉਸ ਨੂੰ ਕਿਸੇ ਨਾ ਕਿਸੇ ਸ਼ਕਲ ਵਿੱਚ ਕੋਈ ਸੁੱਖ ਨਾ ਦਿੱਤਾ ਹੋਵੇ, ਕੋਈ ਬਖਸ਼ਿਸ਼ ਨਾ ਦਿੱਤੀ ਹੋਵੇ, ਕੋਈ ਰਹਿਮਤ ਨਾ ਕੀਤੀ ਹੋਵੇ। ਨਵਾਬ ਰਹੀਮ ਬਖਸ਼ ਤੇ ਕਰੀਮ ਬਖਸ਼ ਦੋ ਸਿਰਕਰਦੇ ਮੁਸਲਮਾਨ ਸੀ, ਸੋ ਵੀ ਪ੍ਰੇਮੀ ਹੋ ਗਏ। ਇਹਨਾਂ ਦੇ ਅਰਦਾਸ ਕਰਾਏ ਬਾਗ ਤੇ ਇੱਕ ਪਿੰਡ ਹੁਣ ਤੱਕ ਗੁਰਦੁਆਰੇ ਦੀ ਮਲਕੀਅਤ ਹਨ। ਇਹਨਾਂ ਦੋਹਾਂ ਨੂੰ ਵਾਹਿਗੁਰੂ ਬੰਨੇ ਲਾਇਆ ਗੁਰੂ ਤੇਗ ਬਹਾਦਰ ਜੀ ਨੇ ਸੀ, ਪਰ ਬਾਲਾ ਪ੍ਰੀਤਮ ਜੀ ਦੇ ਸਤਸੰਗ ਨਾਲ ਇਹ ਨੌ ਨਿਹਾਲ ਆਤਮ ਜੀਵਨ ਵਿੱਚ ਪਲ ਨਿਕਲੇ ਤੇ ਸੱਚੇ ਗੁਰਮੁਖ ਬਣ ਗਏ ਸੀ। ਇਸ ਸਾਰੇ ਮੰਡਲ ਵਿੱਚ ਸਭ ਤੋਂ ਵਧੀਕ ਪ੍ਰੇਮ ਜਿਸ ਨੇ ਪਾਇਆ, ਉਹ ਮੈਣੀ ਤੇ ਮੈਣਿਆਣੀ ਨਾਲ ਸੀ, ਜਿਨ੍ਹਾਂ ਦੇ ਆਪ ਸ੍ਰਿਸ਼ਟੀ ਦੇ ਚੋਜੀ ਪਿਤਾ, ਲੇਕਿਨ ਦੁਨਿਆਵੀ ਤੌਰ ਤੇ ਪੁੱਤ ਜਾ ਬਣੇ ਸੀ। ਹਿੰਦੂਆਂ ਦੇ ਖਿਆਲ ਵਿੱਚ ਪੁੱਤਰ ਪੂ ਨਰਕ ਤੋਂ ਤਾਰਦਾ ਹੈ। ਇੱਥੇ ਸਤਿਗੁਰ ਨੇ ਇਹਨਾਂ ਨੂੰ ਸਾਰੇ ਨਰਕਾਂ, ਸਾਰੀ 84 ਤੇ ਸਾਰੇ ਭਵਸਾਗਰ ਤੋਂ ਜਿਉਂਦੇ ਜੀ ਤਾਰ ਦਿੱਤਾ। ਠਾਕਰ ਹਮਰਾ ਸਦ ਬੋਲੰਤਾ, ਸਰਬ ਜੀਆਂ ਕੋ ਪ੍ਰਭ ਦਾਨ ਦੇਤਾ। ਪ੍ਰੇਮ ਦੀ ਇਹ ਅਵਧੀ ਸੀ ਕਿ ਕਦੇ ਇੱਕ ਦਿਨ ਨਾਗਾ ਨਹੀਂ ਪਿਆ ਕਿ ਦੰਪਤੀ ਨੂੰ ਜਾਗਤ ਜੋਤ ਦੇ ਦਰਸ਼ਨ ਨਾ ਹੋਏ ਹੋਣ। ਜੇ ਲੌਢੇ ਪਹਿਰ ਦਰਸ਼ਨ ਅਮਲ ਦੇ ਵੇਲੇ ਨਹੀਂ, ਤਾਂ ਲੋਕ ਲਾਜ, ਕੁਲ ਕਾਣ, ਰਾਜਸੀ ਰਸਮ, ਇਹ ਸ਼ਰਮ ਹਯਾ ਛੱਡ ਕੇ ਮੈਣੀ ਤੇ ਵਹੁਟੀ ਗੁਰੂ ਗ੍ਰਹਿ ਆਪ ਤੁਰ ਪੈਂਦੇ ਤੇ ਟੋਲਦੇ ਟੋਲਦੇ ਕਈ ਵਾਰਾਂ ਬਾਹਰ ਜਾ ਕੇ ਵੀ ਉਹਨਾਂ ਦੇ ਦਰਸ਼ਨ ਕਰ ਆਉਂਦੇ। ਪਰ ਐਸੇ ਸਮੇਂ ਬਹੁਤ ਹੀ ਘੱਟ ਆਏ ਕਿ ਸਾਹਿਬਜ਼ਾਦੇ ਜੀ ਨੇ ਇਹਨਾਂ ਨੂੰ ਆਪਣੀ ਚੋਜ ਵਿੱਚ ਪਾਇਆ ਹੋਵੇ ਜਾਂ ਕਿਤੇ ਆਪਣੀ ਖੋਜ ਵਿੱਚ ਪਾਇਆ ਹੋਵੇ।
ਆਪ ਪਹੁੰਚਣਾ, ਆਪ ਜਾਣਾ, ਆਪ ਮਿਹਰ ਕਰਨੀ, ਹਰ ਕਿਸੇ ਨਾਲ ਕੋਈ ਨਾ ਕੋਈ ਕੌਤਕ ਹਾਸੇ ਖੇਲਦਾ ਹੋਇਆ ਹੋ, ਪਰ ਇਹਨਾਂ ਤੇ ਕੋਮਲਤਾ ਭਰੀ ਮਿਹਰ ਹੀ ਵਸਦੀ ਰਹੀ। ਨਰਮ ਤੋਂ ਨਰਮ, ਕੋਮਲ ਤੋਂ ਕੋਮਲ ਹਿਰਦੇ ਵਾਲੇ ਪੁੱਤਰ ਆਪਣੇ ਮਾਪਿਆਂ ਲਈ ਉਹ ਪ੍ਰੀਤ ਅੰਦਰ ਨਹੀਂ ਰੱਖਦੇ ਜੋ ਆਪ ਦੇ ਵਿੱਚ ਮੈਣੀ ਤੇ ਮਿਣਿਆਣੀ ਜੀ ਲਈ ਸੀ।